ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ RTVONE। ਤੇ ਅੱਜ ਪੁਕਾਰ ਫਾਊਂਡੇਸ਼ਨ ਵੱਲੋਂ ਜਿਹੜਾ ਕਿ ਧੀਆਂ ਦੀ ਲੋਹੜੀ ਪ੍ਰੋਗਰਾਮ ਅਟਾਰੀ ਪਿੰਡ ਦੇ ਵਿੱਚ ਕਰਾਇਆ ਜਾ ਰਿਹਾ ਹੈ। ਅਸੀਂ ਅਟਾਰੀ ਪਿੰਡ ਦੀ ਜੇ ਗੱਲ ਕਰੀਏ ਤਾਂ ਅਟਾਰੀ ਪਿੰਡ ਦੇ ਵਿੱਚ ਬਹੁਤ ਸਾਰੀਆਂ ਧੀਆਂ ਨੇ ਆਪਣੇ ਪਿੰਡ ਦਾ ਨਹੀਂ, ਮਾਪਿਆਂ ਦਾ ਨਹੀਂ, ਸਾਰੇ ਰੋਪੜ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਹੋਇਆ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਦੋ ਧੀਆਂ ਨੇ ਇਸ ਪਿੰਡ ਦੀਆਂ, ਜਿਹੜੇ ਕਿ ਇੰਸਪੈਕਟਰ ਜਸਪ੍ਰੀਤ ਕੌਰ ਤੇ ਪੁਸ਼ਪਾ ਦੇਵੀ ਹੈ, ਜਿਹੜੇ ਕਿ ਸਬ ਇੰਸਪੈਕਟਰ ਤੇ ਇੰਸਪੈਕਟਰ ਦੇ ਰੂਪ ਦੇ ਵਿੱਚ ਹੈ। ਮੈਡਮ, ਅੱਜ ਕਿਵੇਂ ਲੱਗ ਰਿਹਾ ਸੀ ਅੱਜ ਤੁਹਾਡੇ ਪਿੰਡ ਦੇ ਵਿੱਚੋਂ ਤੁਸੀਂ ਧੀਆਂ ਦੀ ਲੋਹੜੀ ਵੀ ਮਨਾਈ ਜਾ ਰਹੀ ਹੈ ਤੇ ਲੜਕੀਆਂ ਦਾ ਨਾਮ ਵੀ ਰੋਸ਼ਨ ਕੀਤਾ ਜਾ ਰਿਹਾ?
ਹਾਂਜੀ, ਇਹ ਪੁਕਾਰ ਫਾਊਂਡੇਸ਼ਨ ਪੰਜਾਬ ਵੱਲੋਂ ਧੀਆਂ ਦੀ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਪਿੰਡ ਅਟਾਰੀ, ਜ਼ਿਲ੍ਹਾ ਰੋਪੜ ਵਿਖੇ। ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਧੀਆਂ ਨੂੰ ਅੱਗੇ ਉਹਨਾਂ ਨੂੰ ਹੌਸਲਾ ਅਫਜ਼ਾਈ ਹੁੰਦੀ ਹੈ, ਜਿਹਦੇ ਨਾਲ ਕਿ ਉਹ ਅੱਗੇ ਮਤਲਬ ਕਿ ਉਹਨਾਂ ਦਾ ਇੰਨਾ ਹੌਸਲਾ ਵੱਧਦਾ ਕਿ ਅਸੀਂ ਵੀ ਅੱਗੇ ਵਧੀਏ, ਹੈ ਨਾ, ਪੜ੍ਹ ਲਿਖ ਕੇ ਆਪਣੇ ਦੇਸ਼ ਦਾ, ਆਪਣੇ ਪਿੰਡਾਂ ਦਾ ਨਾਮ ਰੋਸ਼ਨ ਕਰੀਏ।
ਅੱਛਾ, ਅੱਜ ਕੱਲ੍ਹ ਜਿਹੜੀਆਂ ਲੜਕੀਆਂ ਦਾ ਟੈਲੈਂਟ ਜੇ ਦੇਖਿਆ ਜਾਵੇ ਤਾਂ ਸਾਰੇ ਸਟੇਜ ਤੇ ਛੋਟੀ ਉਮਰ ਤੋਂ ਹੀ ਦੇਖਣ ਨੂੰ ਮਿਲ ਜਾਂਦਾ ਹੈ, ਪਰ ਲੇਕਿਨ ਲੜਕੀਆਂ ਦੇ ਬਾਰੇ ਥੋੜ੍ਹਾ ਜਿਹਾ ਦੱਸੋ ਜਰਾ।
ਇਹ ਦੇਖੋ, ਇਹ ਪੰਜਾਬੀਆਂ 'ਚ ਹੁੰਦਾ ਹੀ ਹੈ ਕਿ ਇੱਕ ਦੂਜੇ ਨੂੰ ਦੇਖ ਕੇ ਬੱਚਿਆਂ ਨੂੰ ਹੁੰਦਾ ਹੈ ਕਿ ਅਸੀਂ ਵੀ, ਹੈ ਨਾ, ਪਰਫੋਰਮ ਕਰੀਏ। ਤੇ ਵਧੀਆ ਹੈ, ਮਤਲਬ ਲੜਕੀਆਂ ਜਿਵੇਂ ਅੱਗੇ ਹੋ ਕੇ ਪਰਫੋਰਮ ਕਰ ਰਹੀਆਂ ਹੈ ਸਾਰਾ, ਹੈ ਨਾ, ਤੇ ਬਾਕੀ ਸਾਡੇ ਵੱਲ ਦੇਖ ਕੇ ਜਾਂ ਕਹਿ ਲਓ ਹੋਰ ਜਿਹੜੀਆਂ ਆਪਣੇ ਪਿੰਡ ਦੀਆਂ ਲੜਕੀਆਂ ਹੈ ਜਿਹੜੀਆਂ ਕਾਮਯਾਬ ਹੈ ਇਸ ਟਾਈਮ, ਤੇ ਉਹਨਾਂ ਵੱਲ ਦੇਖ ਕੇ ਉਹਨਾਂ ਨੂੰ ਹੌਸਲਾ ਅਫਜ਼ਾਈ ਮਿਲੂਗੀ ਕਿ ਅਸੀਂ ਵੀ ਅੱਗੇ ਇਹਨਾਂ ਦੀ ਥਾਂ ਕਦੇ ਖੜ੍ਹੇ ਹੋਵਾਂਗੇ। ਹਾਂ, thank you.
ਤੁਸੀਂ ਵੀ ਕਦੇ ਇਸ ਤਰ੍ਹਾਂ ਕਦੇ ਸੁਪਨਾ ਲਿਆ ਸੀ ਵੀ ਕਿ ਵੀ ਆਪਾਂ ਅਸੀਂ ਇਹ ਬਣਾਂਗੇ, ਬਣਨਾ ਚਾਹਾਂਗੇ ਜਾਂ ਬਣ ਸਕਦੇ ਹਾਂ?
ਹਾਂਜੀ, ਕਿਉਂਕਿ ਪੜ੍ਹਾਈ 'ਚ ਰੁਝਾਨ ਸੀਗਾ ਸ਼ੁਰੂ ਤੋਂ ਹੀ, ਤੇ ਇਸ ਕਰਕੇ ਥੋੜ੍ਹਾ ਸੀਗਾ ਕਿ ਕੁਛ ਬਣਨਾ ਹੈ। ਮਤਲਬ ਇਹ ਚਲੋ ਕਿ ਫੀਲਡ ਕਿਸ ਕਿਸ ਸਾਈਡ ਜਾਣਾ ਹੈ, ਇਹਦਾ ਕੋਈ ਪ੍ਰੋਪਰ ਨਹੀਂ ਸੀਗਾ, ਪਰ ਸੋਚਿਆ ਸੀਗਾ ਵੀ ਕੁਛ ਬਣਨਾ ਹੈ ਤੇ ਆਪਣੇ ਪਿੰਡ, ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰਨਾ ਹੈ।
ਹਾਂਜੀ। ਰਸਤੇ ਤਾਂ ਨਿਕਲਦੇ ਚੱਲ ਜਾਂਦੇ, ਜਿਵੇਂ ਆਪਾਂ ਸ਼ੁਰੂਆਤ ਕਰਦੇ, ਰਸਤੇ ਤਾਂ ਆਪਣੇ ਆਪ ਮਿਲਦੇ ਚੱਲ ਜਾਂਦੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਪੁਸ਼ਪਾ ਦੇਵੀ ਜੀ, ਤੁਹਾਡਾ ਨਾਮ ਤਾਂ ਚਲੋ ਤੁਹਾਡੇ ਸਾਹਮਣੇ ਲਿਖਿਆ ਹੀ ਹੋਇਆ, ਪੁੱਛਣ ਦੱਸਣ ਦੀ ਲੋੜ ਨਹੀਂ ਹੈਗੀ। ਤੁਸੀਂ ਵੀ ਇਸ ਪਿੰਡ ਤੋਂ ਹੈ?
ਹਾਂਜੀ, ਮੇਰੇ ਜੋ ਹੈ ਮੇਰੇ ਫਾਦਰ ਸਾਹਿਬ, ਮੰਮੀ ਪਾਪਾ, ਉਹ ਸਾਰੇ ਉਰੇ ਰਹਿੰਦੇ ਨੇ। ਵੈਸੇ ਮੈਂ ਮਤਲਬ ਡਿਊਟੀ ਮੇਰੀ ਮੋਹਾਲੀ ਹੈ, ਪਰ ਮੈਂ ਜੰਮੀ ਪਲੀ ਇਸੇ ਪਿੰਡ 'ਚ ਹੀ ਹਾਂ ਤੇ ਇੱਥੋਂ ਹੀ ਮੈਂ ਆਪਣੀ ਪੜ੍ਹਾਈ ਦੀ ਸ਼ੁਰੂਆਤ ਕੀਤੀ ਤੇ ਇੱਥੋਂ ਹੀ ਅੱਜ ਮੈਂ ਇਸ ਮੁਕਾਮ ਤੇ ਪਹੁੰਚੀ ਹੋਈ ਹਾਂ।
ਜਿਹੜੇ ਸਕੂਲ 'ਚ ਅਸੀਂ ਖੜ੍ਹੇ ਹਾਂ, ਮੌਜੂਦ ਹਾਂ ਜਿੱਥੇ, ਇਸ ਸਕੂਲ ਦੇ ਵਿੱਚ ਪੜ੍ਹੇ ਹੋ?
ਹਾਂਜੀ, ਹਾਂਜੀ, ਸਟਾਰਟਿੰਗ ਇਹ
ਮੈਂ ਪਲੱਸ 2, ਹਾਂਜੀ, ਮੈਂ ਪ੍ਰਾਇਮਰੀ ਸਕੂਲ 5th, ਜਿਹੜਾ ਉਹ ਸਾਹਮਣੇ ਸਕੂਲ ਹੈ ਪ੍ਰਾਇਮਰੀ ਸਕੂਲ, ਇਹ ਸੀਨੀਅਰ ਸੈਕੰਡਰੀ 'ਚ ਮੈਂ ਪਲੱਸ 2 ਕੀਤੀ ਹੈ ਇੱਥੋਂ। ਤੇ ਇਹ, ਹਾਂਜੀ।
ਪੜ੍ਹਾਈ ਸ਼ਾਇਦ ਅੰਗਰੇਜ਼ੀ ਸਕੂਲਾਂ 'ਚ ਹੁੰਦੀ ਹੈ, ਪਰ ਨਹੀਂ।
ਨਹੀਂ ਜੀ ਨਹੀਂ, ਮੈਂ ਪਲੱਸ 2 ਇੱਥੋਂ ਕੀਤੀ ਹੈ ਆਪਣੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅਟਾਰੀ ਤੋਂ, ਤੇ ਮੈਂ ਗ੍ਰੈਜੂਏਸ਼ਨ ਗਵਰਨਮੈਂਟ ਕਾਲਜ ਰੋਪੜ ਤੋਂ ਕੀਤੀ ਹੈ। ਮਤਲਬ ਇਹ ਨਹੀਂ ਹੈਗਾ ਕਿ ਪਿੰਡਾਂ ਦਾ ਕੋਈ ਉਹ ਨਹੀਂ ਹੁੰਦਾ, ਤੁਹਾਡੇ ਤੇ ਇੱਕ ਜਜ਼ਬਾ ਹੋਣਾ ਚਾਹੀਦਾ ਹੈ ਪੜ੍ਹਨ, ਤੁਹਾਡੇ ਅੰਦਰੋਂ ਹੋਣਾ ਚਾਹੀਦਾ ਕਿ ਤੁਸੀਂ ਪੜ੍ਹਨਾ ਹੈ ਜਾਂ, ਹੈ ਨਾ, ਤੁਹਾਡੀ ਆਪਣੀ ਇੱਛਾ ਹੋਣੀ ਚਾਹੀਦੀ ਹੈ ਵੀ ਤੁਸੀਂ ਕਿਵੇਂ ਪੜ੍ਹਨਾ, ਅੱਗੇ ਲਾਈਫ 'ਚ ਕੀ ਕਰਨਾ ਹੈ।
ਮੈਂ ਤਾਂ ਇੱਕ ਗੱਲ ਨੋਟ ਕਰਦਾ ਵੀ ਕਈ ਪੇਰੈਂਟਸ ਜਿਹੜੇ ਆ, ਭਾਵੇਂ ਗਰੀਬ ਹੋਣ, ਪਰ ਲੇਕਿਨ ਬੱਚਿਆਂ ਨੂੰ ਕਹਿੰਦੇ ਵੀ ਉਹਦੇ ਵੀ ਵੱਡੇ ਸਕੂਲ 'ਚ ਪਾਈਏ, ਉਹ ਕਹਿੰਦਾ ਮੈਂ ਉਹਦੇ ਤੇ ਵੱਡੇ ਪਾਵਾਂ, ਆਪਣੇ ਆਪ ਨੂੰ ਸ਼ਾਇਦ ਉਹ ਦਿਖਾਉਣਾ ਚਾਹੁੰਦੇ ਵੀ ਮੇਰਾ ਬੱਚਾ ਉਹਦੇ ਵੱਡੇ ਸਕੂਲ 'ਚ ਪੜ੍ਹਦਾ, ਲੈ ਇੱਦਾਂ ਦੀ ਗੱਲ ਨਹੀਂ ਹੋਣੀ ਚਾਹੀਦੀ।
ਨਹੀਂ, ਇੱਕ ਦੇਖੋ ਮਿਸਾਲ ਹੈਗੀ ਹੈ, ਅਸੀਂ ਪਿੰਡ 'ਚ ਪੜ੍ਹੇ ਹਾਂ, ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ ਵੀ ਅਸੀਂ ਪਿੰਡ 'ਚ ਪੜ੍ਹੇ ਹਾਂ। ਦੇਖੋ, ਪਲੱਸ 2 ਮੈਂ ਇੱਥੋਂ ਕੀਤੀ ਹੈ ਜਿੱਥੇ ਆਪਾਂ ਅੱਜ ਇਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ 'ਚ ਖੜ੍ਹੇ ਹਾਂ ਅਟਾਰੀ ਵਿਖੇ। ਤੇ ਇਹਦੇ 'ਚ ਆਪਣੇ ਅੰਦਰ ਜਜ਼ਬਾ ਹੋਣਾ ਚਾਹੀਦਾ ਪੜ੍ਹਨ ਦਾ। ਸਕੂਲਾਂ ਦਾ ਤਾਂ ਦੇਖੋ ਅੱਗੇ ਅੱਗੇ ਹੈਗਾ ਹੈ, ਚਲੋ ਕੰਪੀਟੀਸ਼ਨ ਹੈਗਾ ਸਕੂਲਾਂ ਦਾ, ਪਰ ਜੇ ਤੁਸੀਂ ਇੱਕ ਸਰਕਾਰੀ ਸਕੂਲ ਚੋਂ ਵੀ ਪੜ੍ਹ ਜਾਂਦੇ ਹੋ, ਤੁਹਾਡੀ ਹੈਗੀ ਹੈ, ਹਨਾ, ਅੱਗੇ ਬਣਨ ਦੀ ਕੁਛ, ਤਾਂ ਤੁਸੀਂ ਕਿਤੇ ਵੀ ਪੜ੍ਹਾਈ ਦਾ ਉਹ ਨਹੀਂ ਮੈਟਰ ਕਰਦਾ, ਤੁਹਾਡੇ ਅੰਦਰੋਂ ਪੜ੍ਹਾਈ ਦੀ ਆਪਣਾ ਹੋਣਾ ਚਾਹੀਦਾ ਕਿ ਅਸੀਂ ਪੜ੍ਹ ਕੇ ਅੱਗੇ ਕੁਛ ਬਣਨਾ ਹੈ।
ਤੁਸੀਂ ਕਲਾਸਮੇਟ ਹੋ ਆਪਸ 'ਚ?
ਨਹੀਂ ਜੀ, ਇਹ ਤਾਂ ਮੇਰੇ ਤੋਂ ਬਹੁਤ ਵੱਡੇ ਨੇ।
ਮੈਂ ਸੀਨੀਅਰ ਹੈ ਇਸ ਤੋਂ, ਹਾਂਜੀ।
ਉਮਰ 'ਚ ਵੀ ਸੀਨੀਅਰ ਹੈ ਨਾ?
ਸੀਨੀਅਰ ਹੈ, ਹਾਂਜੀ, ਹਾਂਜੀ।
ਥੋੜ੍ਹਾ ਜਿਹਾ ਹੁਣ ਤੁਸੀਂ ਦੱਸੋ ਵੀ ਕਦੋਂ ਤੁਸੀਂ ਇੱਥੋਂ ਪੜ੍ਹਾਈ ਪੂਰੀ ਕਰੀ ਹੈ?
ਨਹੀਂ, ਮੈਂ ਵੈਸੇ ਤਾਂ ਮੈਂ ਮਤਲਬ ਮੇਰੀ ਸਾਰੀ ਪੜ੍ਹਾਈ ਨਹੀਂ ਇਸ ਸਕੂਲ ਤੋਂ ਹੈ। ਮੈਂ ਸਟਾਰਟਿੰਗ ਦੇ ਹੀ ਮਤਲਬ ਬਹੁਤ ਛੋਟੇ ਹੁੰਦੇ ਅਸੀਂ ਉਰੇ ਕਲਾਸਿਸ ਕੀਤੀਆਂ ਨੇ। ਤੇ ਉਹ ਤੋਂ ਬਾਅਦ ਫਿਰ ਮੇਰੇ ਫਾਦਰ ਸਾਹਿਬ ਜਿਵੇਂ ਆਰਮੀ 'ਚ ਸੀ ਤਾਂ ਪਾਪਾ ਨਾਲ ਚਲੇ ਗਏ ਉਹਨਾਂ ਦੇ, ਤੇ ਬਾਕੀ ਸਟੱਡੀ ਸਾਰੀਆਂ ਹੀ ਕੇਵੀਸ ਤੋਂ ਕੀਤੀਆਂ ਨੇ। ਪਰ ਹਾਂ, ਮੇਰੇ ਕਰੀਅਰ ਲਗਾ ਲਓ ਜਾਂ ਮੈਨੂੰ ਇੱਕ ਪੜ੍ਹਾਈ ਦਾ ਜਜ਼ਬਾ ਜੋ ਜਦੋਂ ਇਸ ਸਕੂਲ 'ਚ ਆਈ ਹਾਂ, ਉਹ ਤੋਂ ਬਾਅਦ ਹੀ ਹੋਇਆ। ਉਹ ਤੋਂ ਬਾਅਦ ਚਲੋ ਮਾਂ ਬਾਪ ਨੇ, ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ, ਸਾਨੂੰ ਪੜ੍ਹਾਇਆ ਲਿਖਾਇਆ ਤੇ ਅੱਜ ਉਹਨਾਂ ਦੀ ਬਦੌਲਤ ਜੋ ਹੈ ਅਸੀਂ ਉਰੇ ਪਹੁੰਚੇ ਹੋਏ ਹਾਂ।
ਕਹਾਵਤ ਹੈ ਵੀ ਕਹਿੰਦੇ ਹੁੰਦੇ ਸਾਰੀ ਕੁੜੀਆਂ ਵੀ, ਉਹ ਸਾਰੇ ਮੁੰਡੇ ਵੀ, ਯਾਨੀ ਕਿ ਕਹਿੰਦੇ ਹੁੰਦੇ ਵੀ ਜਿਵੇਂ ਕਹਿੰਦੇ ਵੀ ਸਾਰੇ ਮੁੰਡੇ ਵੀ ਠੀਕ ਨਹੀਂ, ਸਾਰੇ ਮੁੰਡੀਆਂ ਖਰਾਬ ਨਹੀਂ ਹੁੰਦੇ, ਲੇਕਿਨ ਜਿਹੜੀਆਂ ਕੁੜੀਆਂ ਬਾਰੇ ਤੁਸੀਂ ਦੱਸੋ ਵੀ ਕੁੜੀਆਂ ਨੂੰ ਕਿਵੇਂ ਅੱਗੇ ਵਧਣਾ ਚਾਹੀਦਾ ਹੈ?
ਦੇਖੋ ਜੀ, ਕੁੜੀਆਂ ਦੀ ਜਦੋਂ ਇੱਕ ਪਰਵਰਿਸ਼ ਹੁੰਦੀ ਹੈ ਤਾਂ ਹਰ ਇੱਕ ਮਾਂ ਪਿਓ ਇਹੀ ਚਾਹੁੰਦਾ ਹੈ ਕਿ ਜੀ ਇਹ ਸਾਡਾ ਨਾਮ ਰੋਸ਼ਨ ਕਰੇ, ਠੀਕ ਹੈ। ਤਾਂ ਸਾਨੂੰ ਵੀ ਕੋਈ ਪਿੰਡ ਚੋਂ ਇਹ ਕਹੇ ਕਿ ਜੀ ਇਹ ਇਸ ਬੱਚੇ ਦੇ ਮਾਂ ਪਿਓ ਨੇ। ਕੋਈ ਵੀ ਇਹੋ ਜਿਹੇ ਮਾਂ ਪਿਓ ਨਹੀਂ ਹੁੰਦੇ ਹੈਗੇ ਕਿ ਜਿਹੜੇ ਕਹਿਣ ਕਿ ਜੀ ਸਾਡੇ ਬੱਚਾ ਜੋ ਹੈ ਅੱਗੇ ਨਾ ਵਧੇ। ਮਾਂ ਪਿਓ ਦਾ ਇੱਕ ਬੱਚੇ ਨੂੰ, ਚਾਹੇ ਕੁੜੀ ਹੋਵੇ ਚਾਹੇ ਬੇਟਾ ਹੋਵੇ, ਹਰ ਇੱਕ ਨੂੰ ਇੱਕ ਅੱਗੇ ਵਧਾਉਣ ਲਈ ਤੇ ਉਹਦੀ ਪਰਵਰਿਸ਼ ਦੇ ਲਈ ਇੱਕ ਬਹੁਤ ਬੜਾ ਯੋਗਦਾਨ ਹੁੰਦਾ ਹੈ। ਤਾਂ ਮੇਰੇ ਹਿਸਾਬ ਨਾਲ ਚਾਹੇ ਲੜਕੀ ਹੋਵੇ ਚਾਹੇ ਲੜਕਾ ਹੋਵੇ, ਮਾਂ ਪਿਓ ਇੱਕੋ ਜਿਹੀ ਪਰਵਰਿਸ਼ ਦਿੰਦੇ ਹੈ। ਬਸ ਫਰਕ ਕੀ ਹੁੰਦਾ ਹੈ ਕਿ ਧੀਆਂ ਤੇ ਥੋੜ੍ਹਾ ਜਿਹਾ ਮਾਂ ਪਿਓ ਜ਼ਿਆਦਾ ਜ਼ੋਰ ਲਗਾਉਂਦੇ ਨੇ, ਤਾਂ ਕਿ ਕੱਲ੍ਹ ਨੂੰ ਜਦੋਂ ਦੂਜੇ ਘਰੇ ਜਦੋਂ ਵਿਆਹ ਕੇ ਜਾਣ ਤਾਂ ਉਹ ਆਪਣੇ ਪੈਰਾਂ ਤੇ ਆਪ ਖੜ੍ਹੀ ਹੋਵੇ ਤੇ ਉਹਨੂੰ ਕਿਸੇ ਤੇ ਡਿਪੈਂਡ ਨਾ ਹੋਣਾ ਪਵੇ। ਅੱਜ ਅਸੀਂ ਤੁਹਾਡੇ ਮੂਹਰੇ ਦੋਨੋਂ ਜਣੇ ਖੜ੍ਹੇ ਨੇ ਤੇ ਅੱਜ ਸਾਡੇ ਪੇਰੈਂਟਸ ਨੇ ਸਾਨੂੰ ਇਸ ਮੋੜ ਤੇ ਲਿਆ ਕੇ ਖੜ੍ਹਾ ਕੀਤਾ ਹੈ ਕਿ ਅਸੀਂ ਕਿਸੇ ਦੇ ਮੂਹਰੇ ਹੱਥ ਨਹੀਂ ਜੋੜਦੇ, ਅਸੀਂ ਕਿਸੇ ਡਿਪੈਂਡ ਨਹੀਂ ਹੈ, ਅਸੀਂ ਆਪਣੇ ਪੈਰਾਂ ਤੇ ਆਪ ਖੜ੍ਹੀਆਂ ਨੇ।
ਪੁਕਾਰ ਫਾਊਂਡੇਸ਼ਨ ਵੱਲੋਂ ਸਨਮਾਨਿਤ ਕੀਤਾ ਗਿਆ, ਦੋ ਸ਼ਬਦ।
ਬਹੁਤ ਵਧੀਆ ਇਹ ਉਪਰਾਲਾ ਹੈ। ਮੇਰੇ ਲਈ ਤਾਂ ਫਸਟ ਟਾਈਮ ਹੈ। ਮੈਂ ਦੀਦੀ ਨੂੰ ਪੁੱਛਿਆ ਸੀ, ਇਹ ਮੈਮ ਨੂੰ ਪੁੱਛਿਆ ਸੀ, ਇਹਨਾਂ ਨੇ ਮੈਨੂੰ ਦੱਸਿਆ ਇਹ ਸਾਰਾ ਕੁਝ। ਇਹੋ ਜਿਹੇ ਉਪਰਾਲੇ ਜੇ ਐਵੇਂ ਪੁਕਾਰ ਫਾਊਂਡੇਸ਼ਨ ਵੱਲੋਂ ਹੋਰ ਵੀ ਕਿਤੇ ਕੀਤੇ ਜਾਣ, ਛੋਟੇ ਛੋਟੇ ਭਾਵੇਂ ਲਗਾ ਲਓ ਜਾਂ ਵੱਡੇ ਪੱਧਰ ਤੇ ਲਗਾ ਲਓ, ਸਾਡੇ ਵਰਗੀਆਂ ਧੀਆਂ ਜੋ ਹੈ ਕੋਈ ਹੋਰ ਵੀ ਪਿੰਡ ਦੀਆਂ ਹੋਈਆਂ, ਉਹ ਵੀ ਸਾਨੂੰ ਦੇਖ ਕੇ ਜਾਂ ਫਾਊਂਡੇਸ਼ਨ ਦੇ ਇਸ ਉਪਰਾਲੇ ਨੂੰ ਦੇਖ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰਨਗੇ ਤੇ ਜਿੰਨਾ ਹੋ ਸਕੇ ਉਹ ਆਪਣੇ ਆਪ ਨੂੰ ਅੱਗੇ ਲਿਆ ਕੇ ਇੱਕ ਤਰੱਕੀ ਦੇ ਉੱਪਰ ਜਾਣਗੀਆਂ।
ਬਹੁਤ ਬਹੁਤ ਧੰਨਵਾਦ ਤੁਹਾਡਾ। ਬਿਲਕੁਲ ਜੀ, ਮੈਂ ਹੋਰ ਜਿਹੜੀਆਂ ਲੜਕੀਆਂ, ਜਿਹੜੀਆਂ ਮੈਂ ਵੀਡੀਓ ਸਾਡੇ ਦੇਖ ਰਿਹਾ, ਉਹਨਾਂ ਲੜਕੀਆਂ ਵਾਸਤੇ ਨਸੀਹਤ ਦਿੰਦਾ ਕਿ ਤੁਸੀਂ ਆਪਣੇ ਸਮੇਂ ਦੇ ਵਿੱਚ ਜ਼ਰੂਰ ਇਸ ਤਰ੍ਹਾਂ ਦੇ ਜਿਹੜੇ ਉਹ ਕਰੋ ਵੀ ਜੇ ਕਿਸੇ ਗੱਲ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਬਣਨਾ ਚਾਹੁੰਦੇ ਹੋਣ ਤਾਂ ਇਹੋ ਜਿਹਾ ਮੁਕਾਮ ਹਾਸਲ ਕਰੋ ਜਿਹਨੂੰ ਲੋਕ ਵੀ ਕਹਿਣ, "ਵਾਹ ਜੀ ਵਾਹ, ਉਹ ਫਲਾਣੇ ਦੀ ਧੀ ਹੈ, ਉਹਨੇ ਆਹ ਦੇਖੋ ਜੀ ਕਿੰਨੀ ਵੱਡੀ ਤਰੱਕੀ ਕਰੀ ਹੈ।" ਤੇ ਗੱਲਬਾਤ ਕਰਾਂਗੇ ਫਾਊਂਡੇਸ਼ਨ ਦੇ ਹੋਰ ਮੈਂਬਰਾਂ ਨਾਲ।